ਮੈਂ ਇਹ ਕਹੂੰਗਾ ਤੁਸੀਂ ਆਪਣਾ ਥੰਬਨੇਲ ਖੁਦ ਬਣਾਉਣਾ, ਤੁਸੀਂ ਖੁਦ ਬਣਾ ਕੇ ਹੀ ਇੱਥੇ ਪੇਸਟਾਂ ਦੀ ਇੱਕ ਲਾਈਨ ਦੇ ਵਿੱਚ ਦੋ ਲਾਈਨਾਂ ਜਗ੍ਹਾ ਛੱਡ ਕੇ, ਇੱਥੇ ਦੋ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਤੁਸੀਂ ਬਾਜ਼ਾਰ 'ਚ ਜਾਂਦੇ ਪਏ ਹੋ, ਤੁਹਾਡੀ ਨਿਗਾਹ ਪੈ ਗਈ ਡੇਢ ਸੌ ਦੀ ਜੀਨ ਦੀ ਪੈਂਟ। ਪਚਾਸੀ ਪਰਸੈਂਟ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਸਿਰਫ ਥੰਬਨੇਲ ਤੋਂ ਹੁੰਦੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਵੀਡੀਓ ਵਾ, ਅੱਜ ਦਾ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਵਧੀਆ ਵਾ। ਅਗਰ ਤੁਸੀਂ YouTube, Facebook, Instagram ਤੇ ਤੁਸੀਂ ਕੰਮ ਕਰਦੇ ਹੋ ਨਾ, ਤੇ ਤੁਹਾਡੀ ਵੀਡੀਓ ਨੇ ਜਿਹੜੀਆਂ ਵਾਇਰਲ ਨਹੀਂ ਹੁੰਦੀਆਂ ਹੈਗੀਆਂ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੀ ਵੀਡੀਓ ਦੇ ਥੱਲੇ ਕਮੈਂਟ ਵੀ ਕਰਦੇ ਨੇ, ਮੈਨੂੰ ਪਰਸਨਲੀ ਫੋਨ ਵੀ ਕਰਕੇ ਪੁੱਛਦੇ ਨੇ। ਉਹ ਕਹਿੰਦੇ ਕਿ ਵੀਰ ਜੀ ਵੀ ਜਿਹੜੇ ਸਾਡੀਆਂ ਵੀਡੀਓ ਨੇ ਉਹ ਵਾਇਰਲ ਨਹੀਂ ਹੁੰਦੀਆਂ ਪਈਆਂ, ਵੀ ਉਹਦਾ ਕੀ ਚੱਕਰ ਆ, ਵੀ ਉਹਦੀ ਕੀ ਸੈਟਿੰਗ ਕਰਨੀ ਪੈਂਦੀ ਆ। ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਵੀ ਉਹਦੇ ਵਿੱਚ ਮੈਂ ਤੁਹਾਨੂੰ ਚਾਰ ਸੈਟਿੰਗਾਂ ਦੱਸਾਂਗਾ। ਅਗਰ ਤੁਸੀਂ ਉਹ ਚਾਰ ਸੈਟਿੰਗਾਂ ਤੁਸੀਂ ਕਰ ਲੈਂਦੇ ਹੋ ਆਪਣੇ YouTube channel ਦੇ ਉੱਤੇ, ਤਾਂ ਤੁਹਾਡੀ ਵੀਡੀਓ ਜਿਹੜੀ ਹਰ ਇੱਕ ਵੀਡੀਓ ਤੁਹਾਡੀ ਵਾਇਰਲ ਹੋਏਗੀ। ਉਹ ਚਾਰ ਸੈਟਿੰਗਾਂ ਕਰਨੀਆਂ ਤੁਹਾਨੂੰ ਬਹੁਤ ਜ਼ਰੂਰੀ ਨੇ। ਦੇਖੋ, ਉਹ ਜਿਹੜੀ ਸੈਟਿੰਗਾਂ ਕਿਵੇਂ ਕਰਨੀਆਂ ਨੇ ਤੁਸੀਂ, ਜਦੋਂ ਵੀ ਤੁਸੀਂ ਕੋਈ ਨਵੀਂ ਵੀਡੀਓ ਪਾਉਂਗੇ, ਹਰ ਇੱਕ ਵੀਡੀਓ ਦੀ ਅਲੱਗ-ਅਲੱਗ ਸੈਟਿੰਗ ਹੁੰਦੀ ਆ। ਇੱਦਾਂ ਨਹੀਂ ਹੈਗਾ, ਦੇਖੋ ਚੈਨਲ ਦੀ ਸੈਟਿੰਗ ਅਲੱਗ ਹੁੰਦੀ ਆ, ਚੈਨਲ ਜਿਹੜਾ ਸਾਡਾ ਬੂਸਟ ਹੁੰਦਾ ਨਾ ਜੀ, ਉਹ ਇੱਕ ਅਲੱਗ ਚੀਜ਼ ਆ। ਚੈਨਲ ਦੀ ਸੈਟਿੰਗ ਵੀ ਕਰਨੀ ਪੈਂਦੀ ਆ। ਜਿਹੜੀ ਸਭ ਤੋਂ ਮੇਨ ਜ਼ਰੂਰੀ ਚੀਜ਼ ਆ ਉਹ ਹੈਗੀ ਚੈਨਲ ਦੀ ਸੈਟਿੰਗ ਆ। ਜੇ ਤੁਸੀਂ ਆਪਣੇ ਚੈਨਲ ਦੀ ਸੈਟਿੰਗ ਤੁਸੀਂ ਕਰ ਲਈ ਆ ਪਹਿਲਾਂ ਹੀ ਆਲਰੇਡੀ, ਤੁਹਾਡੇ ਚੈਨਲ ਦੀ ਸੈਟਿੰਗ ਆਲਰੇਡੀ ਪਹਿਲਾਂ ਹੀ ਓਕੇ ਹੋ ਚੁੱਕੀ ਆ। ਹੁਣ ਕੀ ਆ ਕਿ ਜਦੋਂ ਤੁਸੀਂ ਵੀਡੀਓ ਅਪਲੋਡ ਕਰਨੀ ਆ YouTube ਦੇ ਉੱਤੇ, ਤਾਂ ਕੀ ਹਰ ਇੱਕ ਵੀਡੀਓ ਦੀ ਅਲੱਗ-ਅਲੱਗ ਸੈਟਿੰਗ ਕਰਨੀ ਪੈਂਦੀ ਆ। ਜਦੋਂ ਤੱਕ ਅਸੀਂ ਉਹ ਸੈਟਿੰਗ ਨਹੀਂ ਕਰਾਂਗੇ ਤਾਂ ਉਦੋਂ ਤੱਕ ਸਾਡਾ ਜਿਹੜਾ ਵੀਡੀਓ ਉਹ ਵਾਇਰਲ ਨਹੀਂ ਹੋਊਗਾ। ਜੇ ਤੁਸੀਂ ਵੀਡੀਓ ਦੀ ਸੈਟਿੰਗ ਕਰੀਗੇ ਤਾਂ ਤੁਹਾਡੇ ਚੈਨਲ ਦੀ ਸੈਟਿੰਗ ਨਾ ਹੋਈ ਫਿਰ ਵੀ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈਗੀ। ਇਸ ਲਈ ਤੁਹਾਨੂੰ ਦੋਨੇ ਚੀਜ਼ਾਂ, ਇੱਕ ਚੈਨਲ ਦੀ ਸੈਟਿੰਗ, ਨੰਬਰ ਦੋ ਵੀਡੀਓ ਦੀ ਸੈਟਿੰਗ ਅਪਲੋਡ ਕਰਨ ਲੱਗੇ ਤੁਹਾਨੂੰ ਇਹ ਕਰਨੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਉਹ ਸੈਟਿੰਗ ਕਿਵੇਂ ਕਰਨੀ ਆ, ਕਿਵੇਂ ਤੁਸੀਂ ਵੀਡੀਓ ਅਪਲੋਡ ਕਰਨੀ ਆ, ਕਿਵੇਂ ਉਹਦੀ ਸੈਟਿੰਗ ਕਰਨੀ ਆ, ਉਹ ਪ੍ਰੋਪਰਲੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਕੁਝ ਵੀ ਨਹੀਂ ਤੁਹਾਨੂੰ ਸਮਝ ਆਉਣਾ ਹੈਗਾ। ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਲੈਂਦੇ ਹੋ ਜੀ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇਤੀ ਤੁਹਾਡੀ ਹਰ ਇੱਕ ਵੀਡੀਓ ਵਾਇਰਲ ਹੋਏਗੀ ਜੀ। ਦੇਖੋ, ਸਭ ਤੋਂ ਮੇਨ ਚੀਜ਼ ਕੀ ਆ, ਜਦੋਂ ਤੁਸੀਂ YouTube ਦੇ ਉੱਤੇ ਤੁਸੀਂ ਵੀਡੀਓ ਅਪਲੋਡ ਕਰਦੇ ਹੋ, ਜਦੋਂ ਵੀ ਤੁਸੀਂ ਵੀਡੀਓ ਅਪਲੋਡ ਕਰਦੇ ਹੋ ਜੀ, ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਕੀ ਆ, ਉਹ ਤਾਂ ਸਭ ਤੋਂ ਮੇਨ ਚੀਜ਼ ਹੁੰਦੀ ਟਾਈਟਲ ਹੁੰਦਾ ਵਾ। ਆਪਾਂ ਟਾਈਟਲ ਲਿਖਦੇ ਨਾ, ਇੱਕ ਖਾਨਾ ਜਿਹਾ ਬਣਿਆ ਹੁੰਦਾ ਇੱਦਾਂ ਕਰਕੇ, ਉਹਦੇ ਵਿੱਚ ਆਪਾਂ ਸੌ ਅੱਖਰ ਸੌ ਅੱਖਰ ਹੀ ਲਿਖ ਸਕਦੇ ਹਾਂ, ਸੌ ਅੱਖਰ ਤੋਂ ਆਪਾਂ ਵੱਧ ਨਹੀਂ ਲਿਖ ਸਕਦੇ। ਉਹ ਹੁੰਦਾ ਟਾਈਟਲ। ਤੁਸੀਂ ਸਭ ਤੋਂ ਵੱਡੀ ਮੇਨ ਚੀਜ਼ ਕੀ ਆ ਜਿਹੜੀ ਤੁਸੀਂ ਗਲਤੀ ਕਰਦੇ ਹੋ, ਤੁਸੀਂ ਇੱਥੇ ਹੀ ਕਰਦੇ ਹੋ। ਟਾਈਟਲ ਤੁਸੀਂ ਸੌ ਦੇ ਸੌ ਅੱਖਰਾਂ ਦਾ ਲਿਖ ਦਿੰਦੇ ਹੋ, ਪੂਰੇ ਸੌ ਅੱਖਰਾਂ ਦਾ ਭਰਤਾ ਛੱਡਦੇ ਨਹੀਂ। ਜੇ ਉਹ ਦੋ ਸੌ ਵੀ ਅੱਖਰ ਦੇ ਦੇ ਨਾ YouTube, ਤੁਸੀਂ ਦੋ ਸੌ ਅੱਖਰਾਂ ਦਾ ਵੀ ਭਰ ਦੋਗੇ।
ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ ਹੈਗੀ। ਤੁਸੀਂ ਸਿਰਫ ਸੌ ਤੋਂ ਘੱਟ ਅੱਖਰਾਂ ਦਾ ਹੀ ਲਿਖਣਾ ਟਾਈਟਲ। ਜੋ ਵੀ ਤੁਸੀਂ ਵੀਡੀਓ ਬਣਾਈ ਆ, ਜੋ ਵੀ ਤੁਸੀਂ ਕੋਈ ਵੀ ਵੀਡੀਓ ਬਣਾਈ ਆ ਨਾ, ਉਹਦਾ ਛੋਟਾ ਜਿਹਾ ਟਾਈਟਲ ਦੇਣਾ ਹੁੰਦਾ ਵਾ। ਜਿਵੇਂ ਮੰਨ ਕੇ ਚੱਲੋ ਮੈਂ ਲਿਖ ਦਿੰਦਾ, ਮੰਨ ਲਓ ਮੈਂ ਇੱਕ ਵੀਡੀਓ ਬਣਾਈ ਆ ਵੀ ਤੁਸੀਂ ਆਨਲਾਈਨ ਪੈਸੇ ਕਿਵੇਂ ਕਮਾਈਏ, ਹਨਾ। ਤੁਸੀਂ ਸਿਰਫ ਇੱਥੇ ਲਿਖ ਦਿਓ ਆਨਲਾਈਨ ਪੈਸੇ ਕਿਵੇਂ ਕਮਾਈਏ, ਆਨਲਾਈਨ ਪੈਸੇ ਕਿਵੇਂ ਕਮਾਈਏ, ਬਸ ਐਵੇਂ ਲਿਖ ਦਿਓ। ਕਦੀ ਇਹ ਚੀਜ਼ ਲਿਖ ਦਿਓ, ਇੱਕ ਪੰਜਾਬੀ 'ਚ ਲਿਖ ਦਿਓ, ਇੱਕ ਹਿੰਦੀ ਦੇ ਵਿੱਚ ਲਿਖ ਦਿਓ, ਜਾਂ ਫਿਰ ਇੱਕ ਅੰਗਰੇਜ਼ੀ 'ਚ ਲਿਖ ਦਿਓ। ਯਾਨੀ ਕਿ ਇੱਕੋ ਚੀਜ਼ ਨੂੰ ਵਾਰ-ਵਾਰ ਤੁਸੀਂ ਪੇਸਟ ਕਰ ਦਿਓ, ਇੱਕ ਪੰਜਾਬੀ 'ਚ, ਹਿੰਦੀ 'ਚ, ਅੰਗਰੇਜ਼ੀ 'ਚ, ਬਸ how to earn money, ਪੈਸੇ ਕਿਵੇਂ ਕਮਾਈਏ, ਪੈਸੇ ਕੈਸੇ ਕਮਾਈਏ, ਬਸ ਤੁਸੀਂ ਇਹ ਚੀਜ਼ ਲਿਖ ਕੇ ਛੱਡ ਦੇਣੀ। ਉਸ ਤੋਂ ਬਾਅਦ ਆ ਜਾਂਦੀ ਆ ਟਾਈਟਲ। ਜਿਹੜਾ ਤੁਸੀਂ ਲਿਖਣਾ ਨਾ, ਹਮੇਸ਼ਾ ਛੋਟਾ ਤੇ ਯੂਨੀਕ ਲਿਖਣਾ, ਵਧੀਆ ਜਿਹਾ ਟਾਈਟਲ ਲਿਖਣਾ ਛੋਟਾ ਜਿਹਾ। ਜਿੰਨਾ ਛੋਟਾ ਟਾਈਟਲ ਹੋਊਗਾ ਵਧੀਆ ਹੋਊਗਾ, ਤੁਹਾਡੀ ਵੀਡੀਓ ਦੇ ਉਨੇ ਵਾਇਰਲ ਹੋਣ ਦੇ ਚਾਂਸ ਤੁਹਾਡੇ ਜ਼ਿਆਦਾ ਹੋਣਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਉਸ ਤੋਂ ਬਾਅਦ ਆ ਜਾਂਦੀ ਡਿਸਕ੍ਰਿਪਸ਼ਨ। ਤੁਸੀਂ ਟਾਈਟਲ ਤੋਂ ਬਾਅਦ ਦੇਖਿਆ ਹੋਣਾ ਥੱਲੇ ਨਾ ਇੱਕ ਚੌੜਾ ਜਿਹਾ ਡੱਬਾ ਬਣਿਆ ਹੁੰਦਾ ਇਦਾਂ, ਡਿਸਕ੍ਰਿਪਸ਼ਨ ਹੁੰਦੀ ਆ ਉਹ। ਉਹਦੇ 'ਚ ਤੁਸੀਂ ਪੱਚੀ ਸੌ ਪੱਚੀ ਸੌ ਅੱਖਰ ਲਿਖ ਸਕਦੇ ਹੋ ਤੁਸੀਂ। ਉਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਕੀ ਕੀ ਕਰਨਾ ਵਾ? ਸਭ ਤੋਂ ਪਹਿਲਾਂ ਤਾਂ ਜੋ ਵੀ ਤੁਸੀਂ ਟਾਈਟਲ ਦੇ ਵਿੱਚ ਲਿਖਿਆ ਸੀਗਾ, ਆਹ ਚੀਜ਼ ਲਿਖੀ ਸੀ, ਤੁਸੀਂ ਇਹਨੂੰ ਕਾਪੀ ਕਰ ਲੈਣਾ। ਜਦੋਂ ਤੁਸੀਂ ਇਹਨੂੰ ਕਾਪੀ ਕਰ ਲਓਗੇ, ਕਾਪੀ ਕਰਕੇ ਇੱਥੇ ਪੇਸਟ ਕਰ ਦੇਣਾ। ਇੱਥੇ ਪੇਸਟ ਆ ਸੀ ਇੱਕ ਲਾਈਨ ਦੇ ਵਿੱਚ, ਦੋ ਲਾਈਨ ਦਾ ਜਗ੍ਹਾ ਛੱਡ ਕੇ, ਇੱਥੇ ਦੋ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਇੱਥੇ ਤੁਸੀਂ ਚੀਜ਼ ਕੀ ਲਿਖਣੀ ਆ। ਸਭ ਤੋਂ ਪਹਿਲਾਂ ਤੁਸੀਂ ਲਿਖਣਾ ਵਾ ਜੋ ਵੀ ਤੁਸੀਂ ਵੀਡੀਓ ਦੇ ਬਾਰੇ ਦੱਸਿਆ ਵਾ, ਜੋ ਵੀ ਤੁਸੀਂ ਮੰਨ ਕੇ ਚੱਲੋ ਮੇਰੀ ਵੀਡੀਓ ਵਾ, ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਆਪਣੀ ਵੀਡੀਓ ਨੂੰ ਵਾਇਰਲ ਕਿਵੇਂ ਕਰ ਸਕਦੇ ਆ, ਤਾਂ ਤੁਸੀਂ ਇੱਥੇ ਲਿਖ ਦਿਓ ਵੀ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਮੈਂ ਆਪਣੀ ਇਸ ਵੀਡੀਓ ਦੇ ਵਿੱਚ ਦੱਸਿਆ ਵਾ ਵੀ ਤੁਸੀਂ ਆਪਣੀ ਵੀਡੀਓ ਨੂੰ ਕਿਵੇਂ ਵਾਇਰਲ ਕਰ ਸਕਦੇ ਹੋ। ਪੰਜਾਬੀ ਦੇ ਵਿੱਚ ਤੁਸੀਂ ਇੱਥੇ ਲਿਖ ਦੋਗੇ, ਦੋ ਤਿੰਨ ਲਾਈਨਾਂ ਦੇ ਵਿੱਚ ਆ ਜਾਏਗਾ। ਫੇਰ ਥੱਲੇ ਜਗ੍ਹਾ ਬਚ ਗਈ। ਹੁਣ ਥੱਲੇ ਜਗ੍ਹਾ ਜਿਹੜੀ ਬਚ ਗਿਆ, ਇਹਦੇ ਵਿੱਚ ਤੁਸੀਂ ਕੀ ਲਿਖਣਾ? ਇਹਦੇ ਵਿੱਚ ਨਾ ਤੁਸੀਂ ਇੱਕ ਤੋਂ ਲੈ ਕੇ ਪੰਦਰਾਂ ਤੱਕ, ਇੱਕ ਤੋਂ ਲੈ ਕੇ ਪੰਦਰਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇੱਦਾਂ ਤੁਸੀਂ ਨੰਬਰਿੰਗ ਪਾ ਕੇ ਨਾ ਤੁਸੀਂ ਨੰਬਰ ਇੱਕ ਤੇ ਲਿਖ ਦੇਣਾ। ਇਹ ਜੋ ਵੀ ਜਿਹਦੇ ਵੀ ਰਿਗਾਰਡਿੰਗ ਤੁਸੀਂ ਵੀਡੀਓ ਅਪਲੋਡ ਕਰਦੇ ਪਏ ਹੋ। ਮੰਨ ਲੈ ਕੇ ਚੱਲੋ ਮੈਂ ਵੀਡੀਓ ਅਪਲੋਡ ਕੀਤੀ ਹੈ ਵੀ ਆਨਲਾਈਨ ਪੈਸੇ ਕਿਵੇਂ ਕਮਾਈਏ, ਠੀਕ ਹੈ ਜੀ, ਮੈਂ ਇਹ ਕੀਤੀ ਆ। ਪੰਦਰਾਂ ਲਿਖਣੇ ਨੇ ਆਪਾਂ, ਪੰਦਰਾਂ ਤੱਕ ਲਿਖਣੇ, ਪੰਜ ਮੈਂ ਲਿਖੂੰਗਾ how to how to earn money, how to earn money online, how to earn money YouTube, how to earn money from Facebook, how to earn money from Instagram। ਪੰਜ ਹੋ ਗਏ। ਹੁਣ ਮੈਂ ਪੰਜਾਬੀ ਦੇ ਵਿੱਚ ਲਿਖਾਂਗਾ ਘਰੇ ਬੈਠ ਕੇ ਪੈਸੇ ਪੈਸੇ ਕਿਵੇਂ ਕਮਾਈਏ, ਆਨਲਾਈਨ ਪੈਸੇ ਕਿਵੇਂ ਕਮਾਈਏ, YouTube ਤੋਂ ਪੈਸੇ ਕਿਵੇਂ ਕਮਾਈਏ। ਇਹ ਲਿਖਿਆ ਹੋ ਗਏ, ਦਸ ਹੋ ਗਏ। ਹੁਣ ਹਿੰਦੀ 'ਚ ਲਿਖਾਂਗਾ ਵੇ YouTube ਸੇ ਪੈਸੇ ਕੈਸੇ ਕਮਾਏ, ਇੰਸਟਾਗ੍ਰਾਮ ਸੇ ਪੈਸੇ ਕੈਸੇ ਕਮਾਏ, ਫੇਸਬੁੱਕ ਸੇ ਪੈਸੇ ਕੈਸੇ ਕਮਾਏ, ਆਨਲਾਈਨ ਪੈਸੇ ਕੈਸੇ ਕਮਾਏ। ਇਹ ਚੀਜ਼ਾਂ ਤੁਸੀਂ ਲਿਖਣੀਆਂ ਲਿਖਣੀਆਂ ਨੇ। ਜਦੋਂ ਤੁਸੀਂ ਇਹ ਚੀਜ਼ ਲਿਖ ਦੋਗੇ, ਥੋੜ੍ਹੀ ਜਿਹੀ ਹੋਰ ਸਪੇਸ ਦੇ ਦਿਓ। ਉਸ ਤੋਂ ਬਾਅਦ ਤੁਸੀਂ ਹੈਸ਼ਟੈਗ ਲਗਾਉਣੇ ਆ। ਜਿਹੜੇ ਤੁਸੀਂ ਹੈਸ਼ਟੈਗ ਲਗਾਉਣੇ ਆ, ਉਹ ਲਗਾਉਣੇ ਬਹੁਤ ਜ਼ਰੂਰੀ ਆ। ਹੈਸ਼ਟੈਗ ਤੁਸੀਂ ਕਿੰਨੇ ਲਗਾ ਸਕਦੇ ਹੋ? ਪੰਜ ਤੋਂ ਲੈ ਕੇ ਦਸ, ਦਸ ਹੈਸ਼ਟੈਗ ਤੁਸੀਂ ਲਗਾਉਣੇ ਹੀ ਲਗਾਉਣੇ ਆ। ਕਿਹਦੇ ਨਾਂ ਦੇ? ਜਿਹੜੀ ਤੁਸੀਂ ਵੀਡੀਓ ਪਾਈ ਆ, ਜਿਹਦੇ ਵੀ ਰਿਗਾਰਡਿੰਗ ਤੁਸੀਂ ਵੀਡੀਓ ਪਾਈ ਆ, ਉਹਦੇ ਨਾਲ ਦੇ ਤੁਸੀਂ ਹੈਸ਼ਟੈਗ ਲਗਾਉਣੇ ਲਗਾਉਣੇ ਆ। ਜਿਵੇਂ ਮੰਨ ਕੇ ਚੱਲੋ ਮੈਂ ਪਹਿਲਾਂ ਲਿਖਤਾ earn money, E A R N earn money, ਆਹ ਹੋ ਗਿਆ। ਨੰਬਰ ਦੋ ਤੇ ਪਾਤਾ ਵਾਇਰਲ ਵੀਡੀਓ, ਨੰਬਰ ਤਿੰਨ ਤੇ ਹੈਸ਼ਟੈਗ ਪਾਤਾ YouTube, number ਚਾਰ ਤੇ ਪਾਤਾ Instagram। ਇੱਦਾਂ ਪਾ ਦੇਣੇ ਤੁਸੀਂ, ਠੀਕ ਹੈ ਜੀ। ਇੱਦਾਂ ਤੁਸੀਂ ਪੰਜ ਤੋਂ ਲੈ ਕੇ ਦਸ ਪਾਉਣੇ ਨੇ, ਇਸ ਤੋਂ ਵੱਧ ਨਹੀਂ ਪਾਉਣੇ, ਘੱਟ ਪਾਏ ਪਾ ਦਿਓ। ਉਸ ਤੋਂ ਬਾਅਦ ਆ ਜਾਂਦਾ ਥੱਲੇ, ਤੁਸੀਂ ਦੱਸਿਆ ਦੇਖਿਆ ਹੋਣਾ ਵੀਡੀਓ ਜੇ ਤੁਸੀਂ ਅਪਲੋਡ ਕਰਦੇ ਹੋ, ਤਾਂ ਖਾਨਾ ਜਿਹਾ ਬਣਿਆ ਹੁੰਦਾ ਵਾ, ਉਹ ਹੁੰਦਾ ਥੰਬਨੇਲ ਦਾ। ਉਹਦੇ 'ਚ ਚਾਰ ਥੰਬਨੇਲ ਲੱਗੇ ਹੁੰਦੇ ਨੇ, ਜਿਵੇਂ ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਧਰ ਖਾਨੇ ਹੁੰਦੇ ਆ ਨਾ, ਦੇਖੇ ਹੋਣੇ ਤੁਸੀਂ। ਉਹਦੇ 'ਤੇ ਕੀ ਆ ਵੀ ਜਿਹੜਾ ਪਹਿਲਾ ਖਾਨਾ ਹੁੰਦਾ ਵਾ ਇਹ ਹੁੰਦਾ ਖਾਲੀ, ਦੂਜੇ 'ਚ, ਤੀਜੇ 'ਚ, ਚੌਥੇ 'ਚ। ਇਹਦੇ ਖਾਨੇ 'ਚ ਆਟੋਮੈਟਿਕ ਜੋ ਵੀ ਤੁਸੀਂ ਵੀਡੀਓ ਪਾਉਂਗੇ, ਜਿਹੜੀ ਵੀ ਵੀਡੀਓ ਤੁਸੀਂ ਅਪਲੋਡ ਕਰੋਗੇ, ਆਟੋਮੈਟਿਕ YouTube ਆਪਣੇ ਆਪ ਹੀ ਜਿਹੜਾ ਵਧੀਆ ਲੱਗਦਾ ਉਹਨੂੰ ਉਹ ਆਟੋਮੈਟਿਕ ਹੀ YouTube ਚੱਕ ਲੈਂਦਾ ਵਾ। ਫਿਲਹਾਲ ਦੇ ਵਿੱਚ ਜਿਹੜਾ ਨੰਬਰ ਤਿੰਨ 'ਤੇ ਹੁੰਦਾ ਉਹ ਚੱਕਦਾ YouTube। ਅਗਰ ਤੁਸੀਂ ਤੁਹਾਨੂੰ ਉਹ ਸ਼ੋਅ ਵੀ ਕਰਦਾ ਵਾ ਤੁਸੀਂ ਕਿਹੜਾ ਲਗਾਉਣਾ ਚਾਹੁੰਦੇ, ਜੇ ਤੁਸੀਂ ਦੋ ਵਾਲਾ ਲਗਾਉਣਾ ਚਾਹੁੰਦੇ ਦੋ 'ਤੇ ਕਲਿੱਕ ਕਰ ਦਿਓ, ਚਾਰ 'ਤੇ ਲਗਾਉਣਾ ਚਾਹੁੰਦੇ ਤਾਂ ਚਾਰ 'ਤੇ। ਅਗਰ ਤੁਸੀਂ ਆਪ ਬਣਾਇਆ ਹੋਇਆ ਆਪਣਾ ਤਾਂ ਜਿਹੜਾ ਨੰਬਰ ਇੱਕ 'ਤੇ ਤੁਸੀਂ ਆਪ ਅਪਲੋਡ ਕਰਨਾ, ਜਦੋਂ ਇੱਥੇ ਕਲਿੱਕ ਕਰੋਗੇ ਉਹ ਅਪਲੋਡ ਹੋਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਤੁਹਾਡੀ ਗੈਲਰੀ ਦੇ ਵਿੱਚ ਲੈ ਜਾਏਗਾ। ਮੈਂ ਇਹ ਕਹੂੰਗਾ ਤੁਸੀਂ ਆਪਣਾ ਥੰਬਨੇਲ ਖੁਦ ਬਣਾਉਣਾ, ਤੁਸੀਂ ਖੁਦ ਬਣਾ ਕੇ ਹੀ ਤੁਸੀਂ ਵੀਡੀਓ 'ਤੇ ਇੱਥੇ ਅਪਲੋਡ ਕਰਨਾ ਵਾ। ਜਿਹੜੀ ਵੀਡੀਓ ਦੇ ਚਾਂਸ ਹੁੰਦੇ ਆ ਪਚਾਸੀ ਪਰਸੈਂਟ, ਪਚਾਸੀ ਪਰਸੈਂਟ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਸਿਰਫ ਥੰਬਨੇਲ ਤੋਂ ਹੁੰਦੇ ਆ। ਥੰਬਨੇਲ ਇੱਕ ਇਹੋ ਜਿਹੀ ਚੀਜ਼ ਆ ਨਾ ਜਿਹੜੀ ਤੁਹਾਡੀ ਵੀਡੀਓ ਦੀ ਪੂਰੀ ਵੀਡੀਓ ਦੀ ਕੰਡੀਸ਼ਨ ਬਦਲੇਗੀ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਮੰਨ ਕੇ ਚਲੋ ਤੁਸੀਂ ਬਾਜ਼ਾਰ ਦੇ ਵਿੱਚ ਚਲੇ ਗਏ ਜੀ, ਬਾਜ਼ਾਰ ਦੇ ਵਿੱਚ ਚਲੇ ਗਏ, ਉਹਨੇ ਮਤਲਬ ਵੀ ਮੰਨ ਕੇ ਚਲੋ ਸੇਲ ਲਾਤੀ ਬਾਹਰ, ਕੱਪੜੇ ਲਾਤੇ ਬੜੇ ਸੋਹਣੇ ਸੋਹਣੇ, ਚਾਹੇ ਫੀਮੇਲ ਦੇ ਕੱਪੜੇ ਲਾ ਲਓ ਚਾਹੇ ਜੈਂਟਸ ਦੇ ਕੱਪੜੇ ਲਾ ਲਓ, ਹੈ ਨਾ, ਪੈਂਟ ਸ਼ਰਟ ਲਾ ਲਓ। ਉਹਨੇ ਬਾਹਰ ਲਿਖ ਕੇ ਲਾਤਾ ਡੇਢ ਸੌ ਰੁਪਏ ਦੀ ਜੀਨ ਦੀ ਪੈਂਟ। ਤੁਸੀਂ ਬਾਜ਼ਾਰ 'ਚ ਜਾਂਦੇ ਪਏ ਹੋ, ਤੁਹਾਡੀ ਨਿਗਾਹ ਪੈ ਗਈ ਡੇਢ ਸੌ ਦੀ ਜੀਨ ਦੀ ਪੈਂਟ। ਤੁਸੀਂ ਕੀ ਕਰੋਗੇ? ਤੁਸੀਂ ਕਹੋਗੇ ਯਾਰ ਜੀਨ ਦੀ ਪੈਂਟ ਡੇਢ ਸੌ ਰੁਪਏ ਦੀ, ਬਾ ਕਮਾਲ ਆ, ਚੱਲਦੇ ਹਾਂ ਦੇਖਣ। ਇੱਕ ਵਾਰੀ ਤਾਂ ਉਹਨੇ ਤੁਹਾਨੂੰ ਦੁਕਾਨ ਦੇ ਅੰਦਰ ਬੁਲਾ ਲਿਆ ਨਾ, ਪਰ ਤੁਹਾਨੂੰ ਡੇਢ ਸੌ ਵਾਲੀ ਪੈਂਟ ਨਹੀਂ ਪਸੰਦ ਆਈ ਹੈਗੀ, ਬਟ ਤੁਹਾਨੂੰ ਪਸੰਦ ਆ ਗਈ ਤਿੰਨ ਸੌ ਰੁਪਏ ਵਾਲੀ। ਤੁਹਾਨੂੰ ਪੈਂਟ ਤਿੰਨ ਸੌ ਰੁਪਏ ਲਈ ਪਸੰਦ ਆ ਗਈ, ਬਟ ਤੁਸੀਂ ਡੇਢ ਸੌ ਰੁਪਈਆ ਦੇਖ ਕੇ ਅੰਦਰ ਆਏ ਸੀ ਨਾ ਦੁਕਾਨ 'ਤੇ ਵੀ ਯਾਰ ਅਸੀਂ ਡੇਢ ਸੌ ਰੁਪਈਆ ਦੇਖ ਕੇ ਅੰਦਰ ਆਏ, ਪਰ ਤੁਹਾਨੂੰ ਤਿੰਨ ਸੌ ਵਾਲੀ ਪਸੰਦ ਆ ਗਈ। ਤੁਸੀਂ ਸੋਚਿਆ ਵੀ ਯਾਰ ਇਹ ਕਿੱਡੀ ਗੱਲ ਆ, ਡੇਢ ਸੌ ਹੀ ਵੱਧ ਆ, ਪਰ ਪੈਂਟ ਤਾਂ ਮੈਨੂੰ ਪਸੰਦ ਆ। ਤੁਸੀਂ ਤਿੰਨ ਸੌ ਰੁਪਈਆ ਲਾ ਕੇ ਉਹ ਪੈਂਟ ਖਰੀਦ ਲਓਗੇ। ਸੋ ਇਸ ਕਰਕੇ ਜਿਹੜਾ ਤੁਹਾਡੀ ਵੀਡੀਓ ਦਾ ਥੰਬਨੇਲ ਆ ਉਹ ਵੈਰੀ ਵੈਰੀ ਇੰਪੋਰਟੈਂਟ ਆ। ਤੁਹਾਡਾ ਥੰਬਨੇਲ ਬਹੁਤ ਹੀ ਜ਼ਿਆਦਾ ਵਧੀਆ ਹੋਣਾ ਚਾਹੀਦਾ। ਜਿੰਨਾ ਤੁਹਾਡਾ ਵੀਡੀਓ ਦਾ ਥੰਬਨੇਲ ਹੋਏਗਾ ਉਨੀ ਹੀ ਤੁਹਾਡੀ ਵੀਡੀਓ ਵਾਇਰਲ ਹੋਏਗੀ। ਮੰਨ ਕੇ ਚਲੋ ਤੁਸੀਂ ਇੱਕ ਵਾਰੀ ਥੰਬਨੇਲ ਬਣਾ ਲਿਆ, ਤੁਹਾਡੀ ਵੀਡੀਓ ਵਾਇਰਲ ਨਹੀਂ ਹੋਈ, ਤੁਸੀਂ ਕੀ ਕਰਨਾ, ਥੰਬਨੇਲ ਚੇਂਜ ਕਰ ਦਿਓ। ਇਹਦਾ ਜਿਹੜਾ ਤੁਸੀਂ ਵੀਡੀਓ ਥੰਬਨੇਲ ਬਣਾਇਆ ਤੁਸੀਂ ਨਵਾਂ ਬਣਾ ਕੇ ਚੇਂਜ ਲਾ ਦਿਓ, ਅਪਲੋਡ ਕਰ ਦਿਓ, ਤੁਹਾਡੀ ਵੀਡੀਓ ਵਾਇਰਲ ਹੋ ਜਾਏਗੀ। ਇਹ ਹੋ ਗਏ ਤਿੰਨ ਚੀਜ਼ਾਂ। ਨੰਬਰ ਚਾਰ 'ਤੇ ਆ ਗਿਆ ਟੈਗ। ਟੈਗ ਜਿਹੜਾ ਸਭ ਤੋਂ ਥੱਲੇ ਹੁੰਦਾ ਇੱਥੇ, ਤੇ ਤੋਂ ਥੰਬਨੇਲ ਜਿੱਥੇ ਆਪਾਂ ਲਾਉਂਦੇ ਆ ਨਾ ਜੀ, ਥੰਬਨੇਲ ਦੇ ਨੀਚੇ ਹੀ ਹੁੰਦੇ ਨੇ ਟੈਗ। ਟੈਗ ਦੇ ਵਿੱਚ ਕੀ ਹੁੰਦਾ, ਤੁਸੀਂ ਇੱਥੇ ਟੈਗ ਦੇ ਵਿੱਚ ਤੁਸੀਂ ਪੰਜ ਸੌ ਵਰਡ ਲਿਖ ਸਕਦੇ ਹੋ, ਪੰਜ ਸੌ ਵਰਡ, ਬਸ ਪੰਜ ਸੌ ਵਰਡ ਲਿਖ ਸਕਦੇ ਹੋ। ਟੈਗ ਵੀ ਤੁਸੀਂ ਕਿਵੇਂ ਦੇ ਲਗਾਉਣੇ ਆ, ਜਿਵੇਂ ਦੀ ਤੁਸੀਂ ਵੀਡੀਓ ਅਪਲੋਡ ਕਰੋਗੇ। ਜਿਵੇਂ ਮੈਂ ਦੱਸਿਆ ਸੀ how to earn money, how to Earn money from Facebook, YouTube, ਤੁਸੀਂ ਇੱਦਾਂ ਦੇ ਹੀ ਲਗਾਉਣੇ ਆ ਟੈਗ। ਤੁਸੀਂ ਇੱਥੇ ਲਿਖਣਾ ਵਾ how to earn money, enter ਮਾਰੋਗੇ ਉਹ ਡੱਬਾ ਜਿਹਾ ਬਣ ਜਾਏਗਾ। ਫਿਰ ਲਿਖੋਗੇ YouTube ਸੇ ਪੈਸਾ ਕਿਵੇਂ ਕਮਾਏ, ਉਹ ਡੱਬਾ ਜਿਹਾ ਬਣ ਜਾਊਗਾ। ਇੱਦਾਂ ਦੇ ਤੁਸੀਂ ਟੈਗ ਲਿਖਣੇ ਆ ਵੀ ਜਿਹੜੇ ਲੋਕ ਸਰਚ ਕਰਦੇ ਆ। ਤੁਸੀਂ ਖੁਦ ਸੋਚੋ, ਤੁਸੀਂ ਜੇ ਆਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ, ਤੁਸੀਂ ਕੀ ਸਰਚ ਕਰਦੇ ਹੋ YouTube ਤੇ? ਇਹੀ ਚੀਜ਼ ਸਰਚ ਕਰਦੇ ਹੋ ਨਾ ਵੀ YouTube ਸੇ ਪੈਸਾ ਕਿਵੇਂ ਕਮਾਏ, YouTube ਸੇ ਪੈਸਾ ਕੈਸੇ ਕਮਾਏ, YouTube ਤੋਂ ਪੈਸਾ ਕਿਵੇਂ ਕਮਾਈਏ, ਅਮੀਰ ਕਿਵੇਂ ਬਣੀਏ, ਆਪਣੇ ਖਰਚੇ ਨੂੰ ਕਿਵੇਂ ਘਟਾਈਏ। ਇਹੀ ਚੀਜ਼ਾਂ ਤੁਸੀਂ ਲਿਖਦੇ ਹੋ ਨਾ, ਉਹੀ ਚੀਜ਼ਾਂ ਤੁਸੀਂ ਇੱਥੇ ਲਿਖਣੀਆਂ ਨੇ। ਇਹ ਚਾਰ ਚੀਜ਼ਾਂ ਨੇ, ਤੁਸੀਂ ਚਾਰ ਚੀਜ਼ਾਂ ਦੀ ਸੈਟਿੰਗ ਤੁਸੀਂ ਕਰਨੀ ਹੀ ਕਰਨੀ ਆ ਜਦੋਂ ਵੀ ਤੁਸੀਂ ਵੀਡੀਓ ਅਪਲੋਡ ਕਰੋਗੇ ਜੀ। ਹਰ ਇੱਕ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਤੁਹਾਨੂੰ ਇਹ ਚਾਰ ਸੈਟਿੰਗਾਂ ਤੁਹਾਨੂੰ ਕਰਨੀਆਂ ਹੀ ਪੈਣੀਆਂ ਨੇ, ਕਿਉਂਕਿ ਹਰ ਇੱਕ ਵੀਡੀਓ ਦੀ ਸੈਟਿੰਗ ਅਲੱਗ ਹੁੰਦੀ ਆ। ਤੁਸੀਂ ਇੱਕੋ ਟੌਪਿਕ ਤੇ ਵੀਡੀਓ ਨਹੀਂ ਬਣਾਓਗੇ, ਅਲੱਗ-ਅਲੱਗ ਟੌਪਿਕ ਤੇ ਤੁਸੀਂ ਵੀਡੀਓ ਬਣਾਓਗੇ, ਇਸ ਲਈ ਹਰ ਇੱਕ ਵੀਡੀਓ ਦੀ ਸੈਟਿੰਗ ਆ ਜਿਹੜੀ ਉਹ ਅਲੱਗ ਹੋਏਗੀ। ਜਿਹੜੀ ਚੈਨਲ ਦੀ ਸੈਟਿੰਗ ਹੁੰਦੀ ਆ ਉਹ ਵੀ ਕਰਨੀ ਬਹੁਤ ਜ਼ਰੂਰੀ ਆ। ਅਗਰ ਤੁਸੀਂ ਚੈਨਲ ਦੀ ਸੈਟਿੰਗ ਨਹੀਂ ਕਰੋਗੇ, ਤੁਹਾਡਾ ਚੈਨਲ ਵਾਇਰਲ ਨਹੀਂ ਹੋਏਗਾ, YouTube ਤੁਹਾਡੇ ਚੈਨਲ ਨੂੰ ਲੋਕਾਂ ਤੱਕ ਨਹੀਂ ਪਹੁੰਚਾਏਗਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਚੈਨਲ ਦੀ ਸੈਟਿੰਗ ਕਰਨੀ ਆ। ਜੇ ਤੁਹਾਨੂੰ ਚੈਨਲ ਦੀ ਸੈਟਿੰਗ ਕਰਨੀ ਆਉਂਦੀ ਆ ਫਿਰ ਤਾਂ ਬਹੁਤ ਵਧੀਆ ਜੀ। ਅਗਰ ਤੁਹਾਨੂੰ ਚੈਨਲ ਦੀ ਸੈਟਿੰਗ ਨਹੀਂ ਕਰਨੀ ਆਉਂਦੀ ਹੈਗੀ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹਦੇ ਤੇ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਮੈਂ ਲੈ ਕੇ ਆ ਜਾਵਾਂਗਾ। ਵੈਸੇ ਮੈਂ ਉੱਤੇ ਆਲਰੇਡੀ ਪਹਿਲਾਂ ਵੀਡੀਓ ਬਣਾਈ ਹੋਈ ਆ, ਅਗਰ ਤੁਸੀਂ ਕਹਿੰਦੇ ਹੋ ਤਾਂ ਮੈਂ ਫੇਰ ਦੁਬਾਰਾ ਇੱਕ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਬਹੁਤ ਈਜ਼ੀ ਤਰੀਕੇ ਨਾਲ ਲੈ ਕੇ ਆ ਜਾਵਾਂਗਾ। ਜੇ ਇਸ ਵੀਡੀਓ ਦੇ ਰਿਗਾਰਡਿੰਗ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ ਜੀ। ਸੋ ਅਗਰ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਡੇਲੀ ਮੇਰੀ ਵੀਡੀਓ ਦੇਖਦੇ ਨੇ, ਹਨਾ, ਅਗਰ ਤੁਹਾਡੇ ਮਨ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਕਹਿੰਦੇ ਹੋ ਕਿ ਵੀਰ ਜੀ ਵੀ ਸਾਨੂੰ ਇਹ ਦੱਸੋ ਵੀ ਇਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਓ, ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ, ਵੀ ਤੁਹਾਡੇ ਦਿਮਾਗ ਦੇ ਅੰਦਰ ਮਤਲਬ ਵੀ ਕੋਈ ਟੌਪਿਕ ਆ ਨਾ, ਕਈ ਵਾਰੀ ਇੱਦਾਂ ਹੁੰਦਾ ਵਾ ਮੇਰੇ ਮਾਈਂਡ ਦੇ ਵਿੱਚ ਉਹ ਟੌਪਿਕ ਨਹੀਂ ਹੁੰਦਾ ਹੈਗਾ, ਬਟ ਉਹ ਟੌਪਿਕ ਤੁਹਾਡੇ ਮਾਈਂਡ ਦੇ ਅੰਦਰ ਹੈਗਾ ਵਾ, ਤੁਸੀਂ ਉਹ 'ਤੇ ਕੰਮ ਕਰਨਾ ਚਾਹੁੰਦੇ ਹੋ ਪਰ ਤੁਹਾਨੂੰ ਉਹਦੀ ਜਾਣਕਾਰੀ ਨਹੀਂ ਹੈਗੀ। ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਅਲੱਗ-ਅਲੱਗ ਟੌਪਿਕ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰਕੇ ਲਿਖ ਦਿਓ ਕਿ ਵੀਰ ਜੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਓ, ਤਾਂ ਮੈਂ ਬਹੁਤ ਜਲਦੀ ਕੋਸ਼ਿਸ਼ ਕਰਾਂਗਾ ਛੇਤੀ ਤੋਂ ਛੇਤੀ ਉਸ ਟੌਪਿਕ ਤੇ ਮੈਂ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਤੇ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਬਹੁਤ ਜਲਦੀ ਨਾ ਜਲੰਧਰ ਸ਼ਹਿਰ ਦੇ ਵਿੱਚ ਆਪਣੀ ਇੱਕ ਵਰਕਸ਼ਾਪ ਆ ਜਿਹੜੀ ਮੈਂ ਸ਼ੁਰੂ ਕਰਨ ਜਾ ਰਿਹਾ ਜੀ, ਜਿਹੜੀ ਤਿੰਨ ਤੋਂ ਚਾਰ ਘੰਟੇ ਦੀ ਵਰਕਸ਼ਾਪ ਹੋਏਗੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਤੇ ਫਿਰ ਵੀਡੀਓ ਨੂੰ ਤੁਸੀਂ ਫੇਸਬੁੱਕ, YouTube, Instagram ਤੇ ਅਪਲੋਡ ਕਰਕੇ ਤੁਸੀਂ ਕਿਵੇਂ ਤੁਸੀਂ ਉਹ ਤੋਂ ਪੈਸੇ ਕਮਾ ਸਕਦੇ ਹੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਾਂਗਾ ਵੀਡੀਓ ਨੂੰ ਤੁਸੀਂ ਐਡੀਟਿੰਗ ਕਿਵੇਂ ਕਰਨੀ ਹੈ, ਕਿਹੜੇ ਫੋਰਮੈਟ ਤੇ ਤੁਸੀਂ ਸ਼ੂਟ ਕਰਨੀ ਹੈ, ਕਿਹੜੇ ਫੋਰਮੈਟ ਤੇ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ। ਕੁਝ ਇਹੋ ਜਿਹੀ ਵੀ ਸੀਕਰੇਟ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਆਪਣੀ ਵਰਕਸ਼ਾਪ ਦੇ ਵਿੱਚ ਦੱਸਾਂਗਾ।
ਅਗਰ ਤੁਸੀਂ ਉਹ ਚੀਜ਼ਾਂ ਤੁਸੀਂ ਆਪਣੀ ਵੀਡੀਓ ਦੇ ਵਿੱਚ, ਆਪਣੇ YouTube channel ਦੇ ਵਿੱਚ ਤੁਸੀਂ ਅਪਲਾਈ ਕਰਦੇ ਹੋ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਜਿਹੜਾ YouTube channel ਆ ਬਹੁਤ ਤੇਜ਼ੀ ਨਾਲ ਤੁਹਾਡਾ GROW ਵੀ ਹੋਏਗਾ ਤੇ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੇ ਹੋਰ ਵੀ ਮੈਂ ਤੁਹਾਨੂੰ ਬਹੁਤ ਸਾਰੇ ਇਹੋ ਜਿਹੇ ਟੋਪਿਕਾਂ ਦੇ ਬਾਰੇ ਦੱਸਾਂਗਾ, ਚੀਜ਼ਾਂ ਦੇ ਬਾਰੇ ਦੱਸਾਂਗਾ, ਜਿੱਥੋਂ ਤੁਸੀਂ ਘਰੇ ਬੈਠ ਕੇ ਹੀ ਮਹੀਨੇ ਦੇ ਤੁਸੀਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਸਿਰਫ ਘਰੇ ਬੈਠ ਕੇ ਹੀ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਡੀ ਟੀਮ ਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ ਕਿੱਥੇ ਹੋ ਰਹੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਉਹ ਹੁੰਦੀ ਪਈ ਹੈ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਸੀਂ YouTube, Facebook, Instagram ਤੋਂ ਯਾਨੀ ਕਿ ਸੋਸ਼ਲ ਮੀਡੀਆ ਤੋਂ ਤੁਸੀਂ ਬਹੁਤ ਵਧੀਆ, ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਲਗਾਉਣ ਦੇ ਚਾਹਵਾਨ ਹੈਗੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।